ਤਾਂ ਪੰਜਾਬ ਪੁਲਿਸ ਦੇ ਵੱਲੋਂ ਤੇ ਏਜੀਟੀਐਫ ਦੇ ਵੱਲੋਂ ਖਾਸ ਤੌਰ ਤੇ ਕੇਂਦਰੀ ਏਜੰਸੀਆਂ ਦੇ ਨਾਲ ਇੱਕ ਸਾਂਝਾ ਆਪਰੇਸ਼ਨ ਚਲਾਇਆ ਗਿਆ ਤੇ ਇਸੇ ਸਾਂਝੇ ਆਪਰੇਸ਼ਨ ਦੇ ਦੌਰਾਨ ਏਜੀਟੀਐਫ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਲ ਲੱਗੀ ਹੈ, ਜਿੱਥੇ ਕਿ ਰਾਜਸਥਾਨ ਤੋਂ ਇੱਕ ਵੱਡਾ ਗੈਂਗਸਟਰ ਏਜੀਟੀਐਫ ਤੇ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਗੈਂਗਸਟਰ ਦਾ ਨਾਂ ਕੈਲਾਸ਼ ਕਿਚਨ ਦੱਸਿਆ ਜਾ ਰਿਹਾ ਤੇ ਇਸ ਦੀ ਵੱਖ-ਵੱਖ ਮਾਮਲਿਆਂ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਪੁਲਿਸ ਭਾਲ ਕਰ ਰਹੀ ਸੀ ਤੇ ਆਖਿਰਕਾਰ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਜਾਣਕਾਰੀ ਮਿਲਦੀ ਹੈ ਕਿ ਇਹ ਕੈਲਾਸ਼ ਕਿਚਨ ਇਹਨਾਂ ਦਿਨਾਂ ਦੇ ਵਿੱਚ ਰਾਜਸਥਾਨ ਦੇ ਵਿੱਚ ਲੁਕਿਆ ਹੋਇਆ ਤੇ ਉੱਥੇ ਕੁਝ ਸਰਗਰਮੀਆਂ ਇਹ ਕਰਨ ਜਾ ਰਿਹਾ ਤੇ ਇਸੇ ਦੌਰਾਨ ਏਜੀਟੀਐਫ ਦੀਆਂ ਟੀਮਾਂ ਰਾਜਸਥਾਨ ਫਿਰ ਪਹੁੰਚਦੀਆਂ ਨੇ, ਪੰਜਾਬ ਤੋਂ ਰਵਾਨਾ ਹੁੰਦੀਆਂ ਨੇ ਤੇ ਨਾਲ ਦੀ ਨਾਲ ਕੇਂਦਰੀ ਏਜੰਸੀਆਂ ਨੂੰ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਜਾਂਦਾ, ਕਿਉਂਕਿ ਦੂਸਰੀ ਸਟੇਟ ਦੇ ਵਿੱਚ ਮਾਮਲਾ ਚੱਲਿਆ ਗਿਆ ਤਾਂ ਕੇਂਦਰੀ ਏਜੰਸੀਆਂ ਦੇ ਨਾਲ ਪੰਜਾਬ ਦੀ ਏਜੀਟੀਐਫ ਦੇ ਵੱਲੋਂ ਇਹ ਸਾਂਝਾ ਆਪਰੇਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਹੀ ਕੈਲਾਸ਼ ਕਿਚਨ ਹੈ ਜਿਹੜਾ ਇਹ ਗ੍ਰਿਫਤਾਰ ਹੋਇਆ ਤੇ ਇਹਦੇ ਤੇ ਵੱਡੇ ਇਲਜ਼ਾਮ ਨੇ ਕਿ ਇਹ ਬੱਬਰ ਖਾਲਸਾ ਇੰਟਰਨੈਸ਼ਨਲ ਨੂੰ ਹਥਿਆਰ ਸਪਲਾਈ ਕਰਦਾ ਆ ਰਿਹਾ ਸੀ। ਪਾਕਿਸਤਾਨ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਹਥਿਆਰ ਭਾਰਤ ਦੀ ਸੀਮਾ ਦੇ ਅੰਦਰ ਲਿਆਂਦੇ ਜਾਂਦੇ ਸੀ ਤੇ ਫਿਰ ਇਧਰੋਂ ਲਿਆ ਕੇ ਇਹ ਗੈਂਗਸਟਰ ਕੈਲਾਸ਼ ਕਿਚਨ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਮੈਂਬਰਾਂ ਨੂੰ ਇਹ ਹਥਿਆਰ ਸਪਲਾਈ ਕਰਦਾ ਆ ਰਿਹਾ ਸੀ। ਯੂਆਪਾ ਦੇ ਤਹਿਤ ਲੱਗਿਆ ਹੋਇਆ ਸੀ ਇਹਦੇ ਉੱਤੇ, ਯੂਏਪੀਏ ਦੇ ਤਹਿਤ ਇਸ ਨੂੰ ਜਿਹੜਾ ਗ੍ਰਿਫਤਾਰ ਹੈ ਇਹ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ। ਤੇ ਇਹਦੇ ਨਾਲ ਦੱਸ ਦਿੰਦੇ ਆ ਕਿ ਹਰਵਿੰਦਰ ਰਿੰਦਾ ਦੇ ਨਾਲ, ਪਾਕਿਸਤਾਨ ਦੇ ਬੇਸਡ ਹਰਵਿੰਦਰ ਰਿੰਦਾ ਦੇ ਨਾਲ ਇਸ ਦੇ ਸੰਬੰਧ ਦੱਸੇ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਯੂਐਸ ਬੇਸਡ ਗੈਂਗਸਟਰ ਹੈਪੀ ਪਾਸੀਆਂ ਦਾ ਵੀ ਇਹ ਕਰੀਬੀ ਦੱਸਿਆ ਜਾ ਰਿਹਾ। ਸੋ ਦੋਨਾਂ ਗੈਂਗਸਟਰਾਂ ਦਾ ਜੋ ਕਰੀਬੀ ਹੈ ਇਹ ਦੱਸਿਆ ਜਾ ਰਿਹਾ। ਕੈਲਾਸ਼ ਕਿਚਨ ਇੱਕ ਵੱਡਾ ਅਪਰਾਧੀ ਪੁਲਿਸ ਇਸ ਨੂੰ ਮੰਨ ਰਹੀ ਹੈ, ਕਿਉਂਕਿ ਪੰਜਾਬ ਤੇ ਰਾਜਸਥਾਨ ਦੇ ਵਿੱਚ ਇਸ ਦੇ ਖਿਲਾਫ ਬਹੁਤ ਸਾਰੇ ਮਾਮਲੇ ਦਰਜ ਨੇ, ਬਹੁਤ ਸਾਰੇ ਮਾਮਲੇ ਨਜਾਇਜ਼ ਹਥਿਆਰਾਂ ਦੇ ਦਰਜ ਨੇ ਤੇ ਜਿਹਦਾ ਦੀ ਕਿ ਇਹ ਜਿਹੜਾ ਸਪਲਾਈ ਆ ਉਹ ਪਾਕਿਸਤਾਨ ਤੋਂ ਲਿਆ ਕੇ ਇੱਧਰ ਇੰਡੀਆ ਦੇ ਵਿੱਚ ਕਰਦਾ ਸੀ ਤੇ ਇਹ ਇਲਜ਼ਾਮ ਨੇ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਨੂੰ ਇਹ ਜਿਹੜਾ ਹਥਿਆਰ ਹੈ ਇਹ ਲਗਾਤਾਰ ਸਪਲਾਈ ਕਰਦਾ ਆ ਰਿਹਾ ਸੀ ਤੇ ਇੱਕ ਵੱਡੀ ਕਾਮਯਾਬੀ ਪੰਜਾਬ ਪੁਲਿਸ ਇਸ ਨੂੰ ਮੰਨ ਰਹੀ ਹੈ, ਕਿਉਂਕਿ ਹਰਵਿੰਦਰ ਰਿੰਦਾ, ਜਿਸ ਨੂੰ ਕਿ ਭਾਰਤ ਦੇ ਵੱਲੋਂ ਅੱਤਵਾਦੀ ਘੋਸ਼ਿਤ ਕੀਤਾ ਗਿਆ, ਹਰਵਿੰਦਰ ਰਿੰਦਾ ਦਾ ਇਹ ਸਾਥੀ ਹੈ, ਉਹਦਾ ਕਰੀਬੀ ਹੈ ਤੇ ਨਾਲ ਹੀ ਯੂਐਸ ਬੇਸਡ ਜਿਹੜਾ ਗੈਂਗਸਟਰ ਹੈ ਹੈਪੀ ਪਾਸੀਆਂ, ਉਹਦਾ ਵੀ ਇਹ ਕਰੀਬੀ ਦੱਸਿਆ ਜਾ ਰਿਹਾ। ਤਾਂ ਇਸ ਤਮਾਮ ਮਾਮਲੇ ਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ। ਕੀ ਆਖ ਰਹੇ ਨੇ ਪੰਜਾਬ ਦੇ ਡੀਜੀਪੀ, ਸੁਣ ਲੈਂਦੇ ਹਾਂ।
ਪੰਜਾਬ ਪੁਲਿਸ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਕਿ in a joint operation executed along with central agencies, Kailash Khichan, ਜਿਹੜਾ ਕਿ ਪਾਕਿਸਤਾਨ ਬੈਠੇ ਹਰਵਿੰਦਰ ਰਿੰਦਾ ਟੈਰਰਿਸਟ ਦਾ ਕੀ ਆਪਰੇਟਿਵ ਸੀਗਾ, and he was in touch with all the important gangsters and criminals, including US based Happy Pasia, Lawrence Bishnoi gang, Goldy Brar, ਤੇ ਇਸ ਨੂੰ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਨੂੰ ਹਾਲੇ ਲਿਆ ਕੇ ਪੰਜਾਬ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ, ਜਿੱਥੇ ਇਹਦਾ ਪੁਲਿਸ ਰਿਮਾਂਡ ਮੰਗਿਆ ਜਾਊਗਾ। ਇਸ ਦਾ ਇੱਕ ਮੇਜਰ ਰੋਲ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਕੇਸਾਂ ਦੇ ਵਿੱਚ ਪਾਇਆ ਗਿਆ ਹੈ ਤੇ ਕ੍ਰਾਸ ਬਾਰਡਰ ਆਪਰੇਟਿਵਸ ਦੇ ਥਰੂ ਇਹ ਵੈਪਨਸ ਮੂਵ ਕਰਦਾ ਸੀਗਾ from across the Pakistan border. So he is a very important catch for us. ਇੱਕ ਚਾਈਨੀਜ਼ ਪਿਸਟਲ ਤੇ 8 ਲਾਈਵ ਕਾਰਟ੍ਰਿਜਸ ਰਿਕਵਰ ਹੋਏ ਹੈ। Investigations are ongoing to uncover the forward and backward linkages. ਤੇ ਪੰਜਾਬ ਪੁਲਿਸ ਫੁੱਲੀ ਡਿਟਰਮਾਈਨਡ ਹੈਗੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਿਰਦੇਸ਼ਾਂ ਮੁਤਾਬਿਕ, ਕਿ ਆਰਗੇਨਾਈਜ਼ਡ ਕ੍ਰਾਈਮ ਨੂੰ ਪੰਜਾਬ ਦੇ ਵਿੱਚ ਟੋਟਲੀ ਫਿਨਿਸ਼ ਆਫ ਕਰਤਾ ਜਾਊ। ਪੰਜਾਬ ਪੁਲਿਸ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਕਿ in a joint operation executed along with central agencies, Kailash Khichan.